ਮੰਮੀ ਘਰ ਹੈ ਨਹੀਂ ਆ, ਪਤਾ ਨੀ ਕਿੱਥੇ ਗਈ ਆ। ਭਾਬੀ ਨੂੰ ਕਹਿੰਦੀ, ਭਾਬੀ ਘਰ ਆ, ਰੋਟੀ ਪਾਣੀ ਮੇਰੇ ਕੋਲ ਨਹੀਂ ਹੁੰਦਾ ਰੋਟੀ ਰੋਟੀ ਪਾਣੀ। ਜੇ ਇੱਥੇ ਆਣ ਕੇ ਨਹੀਂ ਸੁੱਖ ਲੈਣਾ ਤੇ ਫਿਰ ਫਾਇਦਾ ਕੀ ਆ ਪੇਕੇ ਰਹਿਣ ਦਾ? ਮੈਂ ਤਾਂ ਨਹੀਂ ਕਰਨਾ ਕੋਈ ਕੰਮ ਵੀ ਹੈਗਾ, ਸਿੱਧੀ ਜੀ ਜਿਹੜੀ ਗੱਲ ਵਾ। ਤੜਕਾ ਲਵਾਵਾਂ ਭਾਬੀ ਕੋਲੋਂ ਜਾ ਕੇ। ਜੇ ਮੈਂ ਇੱਥੇ ਰਹਿ ਕੇ ਸੁੱਖ ਨਹੀਂ ਲੈਣਾ ਤੇ ਸਹੁਰੇ ਜਾ ਕੇ ਥੋੜਾ ਸੁੱਖ ਲੈਣਾ ਵਾ। ਤੇ ਇਹਦੇ ਕੋਲ ਸੁੱਖ ਲੈਣ ਤੇ ਚਾਰ ਦਿਨ ਆਈ ਫਿਰ ਵੀ ਮਾਸਾ ਕੁ ਲਾਹ ਹੀ ਲਵਾਂ ਤੇ ਮਿੰਟੋ ਮਿੰਟ ਤੇ ਵਾਹ ਕੇ ਸਿਰ ਤੇ ਭਾਬੀ ਕੋ ਤੜਕਾ ਲਵਾ ਕੇ ਨਾ ਮੈਂ ਰੋਟੀਆਂ ਵੀ ਫਟਾਫਟ ਲਵਾ ਕੇ ਖਾ ਖਾ ਲਾਂ, ਫੇਰ ਮੈਨੂੰ ਪਾ ਜਾ ਪਾ ਛੱਡ।
ਮੈਂ ਰੋਟੀ ਬਣਾਉਣੀ ਆ ਸਵੇਰ ਦੀ ਇਹੋ ਕੰਮ।
ਲੱਗਦਾ ਭਾਬੀ ਜੀ। ਭਾਬੀ ਜੀ।
ਹਾਂਜੀ ਦੀਦੀ, ਆ ਜਾਓ।
ਆਈ ਸੁੱਤੇ ਸੀ?
ਹਾਂ, ਨਹੀਂ, ਨਹਾ ਕੇ ਹਟੀ ਸੀ, ਲੰਮੇ ਪੈ ਗਈ ਦੋ ਮਿੰਟ।
ਠੀਕ ਆ। ਉਹ ਮੰਮੀ ਕਿੱਥੇ ਗਏ ਆ?
ਮੰਮੀ ਜੀ ਤਾਈ ਜੀ ਹੋਣਾ ਵੱਲ ਗਏ ਆ।
ਅੱਛਾ, ਮੰਮੀ ਤਾਈ ਵੱਲ ਗਏ ਆ।
ਹੂੰ।
ਤੇ ਫਿਰ ਤੁਸੀਂ ਏਦਾਂ ਕਰੋ ਵੀ ਲਾ ਲਓ ਹਾਂ ਸਬਜ਼ੀ ਨੂੰ ਤੜਕਾ, ਸ਼ਾਮਾਂ ਤੇ ਪੈ ਗਈਆਂ ਵਾ।
ਵੇਖ ਦੀਦੀ, ਮੇਰਾ ਹੱਥ ਸੜਿਆ, ਤੈਨੂੰ ਪਤਾ ਤੇ ਹੈਗਾ ਮੇਰੀ ਸਾੜ ਬੜੀ। ਹੁਣ ਮੰਮੀ ਨੂੰ ਮਸਾਂ ਹੀ ਚਾਹ ਬਣਾ ਕੇ ਦਿੱਤੀ ਆ।
ਗੱਲ ਤਾਂ ਤੁਹਾਡੀ ਠੀਕ ਆ, ਪਰ ਮੇਰਾ ਵੀ ਨਾ ਅੱਜ ਬੀਪੀ ਬੜਾ ਲੋ ਹੋਇਆ, ਸਿਰ ਬੜਾ ਦਰਦ ਕਰਨ ਡਿਆ ਜੇ, ਤੇ ਤੇ ਮੈਂ ਤੁਹਾਡੇ ਨਾਲ ਹੈਲਪ ਕਰਾ ਦੇਣੀ ਸੀ।
ਚੱਲ ਕੋਈ ਨੀ, ਫਿਰ ਮੈਂ ਕਰ ਲੈਂਦੀ ਹਾਂ ਹੌਲੀ ਹੌਲੀ।
ਆਹੋ, ਫਿਰ ਕਰ ਲਓ ਵੀ, ਠੀਕ ਹੈ ਨਾ? ਆਜੋ, ਮੈਂ ਏਦਾਂ ਤੁਹਾਡੇ ਨਾਲ ਥੋੜਾ ਬਹੁਤਾ ਕਰਾ ਦੂੰਗੀ। ਮੈਂ ਆਪਣੀ ਭਾਬੀ ਨਾਲ ਨੀ ਕੰਮ ਕਰਾਉਣਾ ਤੇ ਕਿਹਦੇ ਨਾਲ ਕਰਵਾਉਣਾ ਵਾ?
ਚੱਲ ਕੋਈ ਨੀ।
ਹਾਂਜੀ, ਆਜੋ ਫਿਰ।
ਹਾਏ, ਪੇਕਿਆਂ ਘਰ ਕੰਡਾ ਵੀ ਚੁੱਭ ਜੇ ਤੇ ਮਾਂ ਨੇ ਛੱਤੀ ਵਾਰ ਪੁੱਛਣਾ। ਇੱਥੇ ਤੇ ਕਿਸੇ ਨੂੰ ਲਓ ਲਿਹਾਜ਼ ਹੀ ਨਹੀਂ ਹੈਗਾ ਕਿਸੇ ਦਾ। ਦੋ ਦਿਨ ਹੋ ਗਏ ਮੇਰਾ ਹੱਥ ਸੜਿਆ, ਨਾ ਮੰਮੀ ਨੂੰ ਫਿਕਰ ਤੇ ਨਾ ਦੀਦੀ ਨੂੰ। ਤੇ ਸਗੋਂ ਕਹਿੰਦੀ ਆ ਆਹ ਵੀ ਕੰਮ ਕਰ ਲੈ ਤੇ ਆਹ ਵੀ ਕਰ ਲੈ। ਚੱਲ ਕੋਈ ਨੀ, ਕਰ ਲੈਨੀ ਹੁਣ। ਕੜ੍ਹੀ ਵੀ ਬਣ ਗਈ ਆ ਤੇ ਚੌਲ ਉਤਾਰ ਦਿੰਨੀ ਆ ਮੈਂ, ਰੋਟੀ ਬਣ ਗਈ ਆ ਫਿਰ। ਤੰਗ ਮਨੂ।
ਮੰਮੀ ਆ ਗਈ ਆ। ਮੈਂ ਕਿਹਾ ਰਸੋਈ ਚ ਵੜ ਜਾ, ਮੰਮੀ ਨੂੰ ਲੱਗੂ ਕਿ ਮੈਂ ਹੀ ਸਾਰਾ ਕੰਮ ਕੀਤਾ ਵਾ। ਲਿਆ ਭਾਬੀ ਜੀ, ਮੈਂ ਚੌਲ ਨਿਚੋੜਦਾ।
ਨਹੀਂ ਨਹੀਂ, ਹੋ ਗਿਆ ਹੁਣ ਕੰਮ, ਤੂੰ ਜਾ ਹੁਣ ਬਹਿ ਜਾ, ਮੈਂ ਕਰ ਲੈ।
ਨਹੀਂ, ਲਿਆਓ, ਨਿਚੋੜ ਦਿੰਨੀ ਆ। ਪਰੇ ਹੋਵੋ ਵੀ। ਟੱਕਰ ਵੀ ਨੀ ਕਿਤੇ ਚੱਜ ਨਾਲ ਦਿੱਤਾ, ਪਰ ਜਿੱਦਾਂ ਕਿਤੇ ਇਹਨੂੰ ਕੰਮ ਨੀ ਕਰਨਾ ਆਉਂਦਾ ਹੁੰਦਾ, ਏਦਾਂ ਕਰਦੀ ਆ।
ਮੇਰੇ ਕੋਲ।
ਮਨੂੰ ਕਰ ਲਿਆ ਕੰਮ ਧੰਦਾ?
ਹਾਂਜੀ ਮੰਮੀ ਜੀ, ਤੁਸੀਂ ਕਿੱਥੇ ਗਏ ਸੀ?
ਹਾਂ, ਮੈਂ ਜਰਾ ਕੋਈ ਜਾਣਾ ਕਿੱਥੇ, ਤੇਰੀ ਤਾਈ ਵੱਲ ਗਈ ਸੀ।
ਆਹ, ਤਾਈ ਜੀ ਠੀਕ ਆ?
ਹਾਂ, ਠੀਕ ਠਾਕ ਵਾ।
ਕੀ ਆਂਦੇ ਫਿਰ ਤਾਈ ਹੋਣੀ?
ਕੋਈ ਨੀ, ਏਦਾਂ ਹੀ ਗੱਲਾਂ ਬਾਤਾਂ ਹੀ।
ਹੂੰ।
ਉਹ ਅੱਗੇ ਮੈਨੂੰ ਆਂਹਦੀ ਤੂੰ ਆਉਂਦੀ ਨਹੀਂ, ਮੈਂ ਕਿਹਾ ਨਿਕਲ ਨਹੀਂ ਹੁੰਦਾ ਘਰੋਂ ਦੇ।
ਠੀਕ ਆ।
ਹਾਂ, ਅੱਜ ਤੂੰ ਟਾਈਮ ਨਾਲ ਹੀ ਕੰਮ ਕਰ ਲਿਆ।
ਹਾਂਜੀ ਮੰਮੀ, ਮੈਂ ਨਹਾ ਨੂੰ ਕੇ ਫ੍ਰੀ ਹੋ ਕੇ ਬੈਠੀ ਸੀ ਤੇ ਤੁਸੀਂ ਤੇ ਘਰ ਹੈ ਨਹੀਂ ਤੇ ਭਾਬੀ ਜੀ ਸੁੱਤੇ ਸੀ, ਤੇ ਫਿਰ ਮੈਂ ਇਹਨਾਂ ਦੇ ਵੀ ਸੁੱਤੇ ਸੁੱਤੇ ਮੈਂ ਕਿਹਾ ਚੱਲ ਮੈਂ ਰੋਟੀ ਪਾਣੀ ਕਰ ਲੈਣੀ, ਕੜੀ ਬਣਾਈ, ਫਿਰ ਚੌਲ ਬਣਾਏ। ਹੁਣ ਮੈਂ ਚੱਲੀ ਹਾਂ ਰਸੋਈ ਚ ਬਾਹਰ ਤੇ ਤੁਸੀਂ ਆ ਗਏ।
ਚੱਲ ਵਧੀਆ ਵਧੀਆ ਹੋ ਗਿਆ।
ਹਾਂਜੀ, ਮੈਂ ਭਾਬੀ ਦਾ ਤਾਂ ਹੱਥ ਸੜਿਆ, ਮੈਂ ਕੋਈ ਹੋਣਾ ਨਹੀਂ ਤੇ ਚੱਲ ਮੈਂ ਕਰ ਹੀ ਲੈਣੀ ਆ।
ਠੀਕ ਆ।
ਹਾਂਜੀ।
ਕਿੰਨੀਆਂ ਚਲਾਕ ਵਾ ਮਾਵਾਂ ਧੀਆਂ। ਸੜੇ ਹੱਥ ਨਾਲ ਰੋਟੀ ਪਾਣੀ ਮੈਂ ਬਣਾਇਆ ਤੇ ਨਾ ਆਪਣਾ ਕਰ ਲਿਆ। ਮੈਨੂੰ ਤੇ ਹੁਣ ਪਤਾ ਲੱਗਾ ਇਹਨਾਂ ਦੇ ਰੰਗਾਂ ਦਾ, ਇਹ ਤੇ ਮਾਵਾਂ ਧੀਆਂ ਬਹੁਤ ਚਲਾਕ ਵਾ। ਹਾਏ ਰੱਬਾ, ਕੀ ਕਰਾਂ, ਮੰਮੀ ਨੂੰ ਦੱਸਾਂ ਕਿ ਨਾ ਦੱਸਾਂ? ਜੇ ਦੱਸਿਆ ਤੇ ਮੰਮੀ ਨੇ ਤੇ ਟੈਨਸ਼ਨ ਹੀ ਬੜੀ ਲੈਣੀ ਆ। ਕੀ ਕਰਾਂ, ਓਦਾਂ ਹੀ ਹਾਲ ਚਾਲ ਫੋਨ ਕਰਕੇ ਪੁੱਛ ਲੈਂਦੀ ਹਾਂ। ਏਦਾਂ ਕਰਦੀ ਆ, ਮੰਮੀ ਨਾਲ ਗੱਲ ਕਰਦੀ ਆ। ਫੋਨ ਕਿੱਥੇ ਮੇਰਾ? ਹੈਲੋ ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂ, ਠੀਕ ਆ ਤੁਸੀਂ? ਹਾਂ, ਮੈਂ ਵੀ ਠੀਕ ਆ। ਹੋਰ ਸੁਣਾਓ, ਕੀ ਹਾਲ ਚਾਲ? ਹਾਂ, ਠੀਕ ਹੈ ਠੀਕ ਹੈ, ਤੁਸੀਂ ਸੁਣਾਓ? ਹਮ, ਵਧੀਆ ਚਾਹੀਦਾ। ਹੋਰ? ਹਾਂ, ਮੰਮੀ ਆਇਆ ਸੀ ਬਾਹਰੋਂ ਫੋਨ। ਹਾਂਜੀ, ਜਾਂਦੇ ਕੰਮ ਤੇ, ਠੀਕ ਠਾਕ ਆ। ਆ ਜਾਓ। ਹਾਂ, ਤੁਸੀਂ ਤੇ ਆਏ ਨੀ, ਉਹੋ ਹੀ ਆਏ, ਮੁੜ ਕੇ ਆਏ ਨੀ। ਸਵੇਰੇ ਆਓਗੇ? ਹਾਂ, ਕੱਲ ਫਿਰ ਆ ਜਿਓ। ਚਲੋ ਫਿਰ ਠੀਕ ਹੈ, ਚੰਗਾ। ਮੈਨੂੰ ਤੇ ਹੌਸਲਾ ਵੀ ਮੇਰਾ ਪਿਆ ਦੱਸਣ ਦਾ। ਜੇ ਮੈਂ ਦੱਸ ਦਿੰਦੀ ਤੇ ਮੇਰੀ ਮੰਮੀ ਨੇ ਕਹਿਣਾ ਕਿ ਹਾਏ ਮੇਰੀ ਧੀ ਅਜੇ ਕੱਲ ਵਿਆਹੀ ਤੇ ਦੁੱਖ ਇਹਦੀ ਗਾੜੀ ਆਉਣ ਵੀ ਡੈ ਪਏ ਆ।
ਉਹ ਤੇ ਬੈਠੀ ਆ।
ਹਾਂਜੀ ਮੰਮੀ, ਮੈਂ ਰਸੋਈ ਚੋਂ ਆਈ ਤੇ ਇੱਥੇ ਆਣ ਕੇ ਬੈਠੀ, ਮੈਂ ਹਵਾ ਲੈਂਦੀ।
ਠੀਕ ਆ। ਕੰਤੇ ਦਾ ਫੋਨ?
ਆਹੋ, ਡੇ ਸੀ ਸਵੇਰੇ ਕਰਨ।
ਹਾਂ, ਮੈਨੂੰ ਤੇ ਆ ਜਿੱਦਾਂ ਦਸ ਜੀ ਆ, ਮੰਮੀ ਨੂੰ ਕਰ ਲੈਣਾ ਫੋਨ।
ਹਮ। ਮੰਮੀ ਨੂੰ ਵੀ ਕੀਤਾ ਸੀ, ਮੰਮੀ ਨੂੰ ਆਖਣ ਡਈ ਸੀ ਸਵੇਰੇ ਆਵਾਂਗੀ।
ਅੱਛਾ, ਸਵੇਰੇ ਆਉਣਾ।
ਹਮ,
ਚੱਲ ਪੁੱਤ ਏਦਾਂ ਕਰ, ਹੁਣ ਨਹਾ ਧੋ ਕੇ ਨਾ ਤੇ ਤਿਆਰ ਤੂਰ ਹੋ, ਤੇ ਤਾਈ ਨੇ ਆਉਣਾ ਵਾ।
ਠੀਕ।
ਤੇ ਉਹਨਾਂ ਦੇ ਜਦੋਂ ਆਣ ਕੇ ਬਹਿ ਗਈ ਨਾ, ਉਹਨਾਂ ਮੇਰੇ ਲਾਗੇ ਬਹਿ ਜਾਣਾ, ਤੂੰ ਮਿੰਟੋ ਮਿੰਟ ਚਾਹ ਪਾਣੀ ਬਣਾ ਕੇ ਲਿਆਉਣਾ।
ਹਮ, ਠੀਕ।
ਠੀਕ ਆ।
ਨਹਾ ਧੋ ਕੇ ਤੇ ਮੇਕਅਪ ਕਰਕੇ ਬਹਿ।
ਠੀਕ।
ਤਾਈ ਦੀ ਤਾਈ ਨੇ ਤੇ ਆਉਣਾ ਕੱਲ, ਤੇ ਕੋਈ ਹੋਰ ਹੀ ਆ ਸਕਦਾ ਵਾ। ਮੇਕਅਪ ਕਰਕੇ ਤੇ ਬਹਿ, ਮੈਂ ਕਿਸੇ ਦੀ ਗੱਲ ਨਹੀਂ ਸੁਣਨੀ ਚਾਹੁੰਦੀ, ਠੀਕ ਆ?
ਠੀਕ।
ਆਪਣੀ ਸ਼ੋਭਾ ਕਰਾਉਣੀ ਆ।
ਠੀਕ।
ਮੰਮੀ ਤੇਰੀ ਨੇ ਕੱਲ ਨੂੰ ਆਉਣਾ ਨਾ, ਤੇ ਉਹਨੂੰ ਕਹੀਂ ਵੀ ਜਿਹੜਾ ਨੌਗੇ ਰਹਿ ਗਏ ਨਾ, ਵੀਹ ਆਏ ਤੇ ਦਸ ਰਹਿ ਗਏ ਆ, ਤੇ ਸਵੇਰੇ ਲੈ ਕੇ ਆਵੇ, ਠੀਕ ਆ? ਖਾਲੀ ਹੱਥੀ ਬਣਾ ਜੇ, ਫਲ ਫਰੂਟ ਵੀ ਲਿਆਵੇ ਨਾਲ, ਠੀਕ ਆ?
ਕੋਈ ਨੀ, ਆਖ ਦੂੰ।
ਹਾਂ, ਉਹਨਾਂ ਪਹਿਲੀ ਵਾਰ ਆਉਣਾ ਵਾ ਤੇ ਉਹਨਾਂ ਨੂੰ ਆਖੀ ਨਾਲ ਕੋਈ ਡੱਬਾ ਡੁੱਬਾ ਵੀ ਲੈ ਆਵੇ। ਇੱਕ ਗੱਲ ਸੁਣ ਲੈ ਮੇਰੀ ਹੋਰ, ਜਿਹੜਾ ਬੱਚਿਆਂ ਵਾਲਾ ਕੈਲੰਡਰ ਹੁੰਦਾ ਨਾ, ਉਹ ਸਾਹਮਣੇ ਲਾਉਣਾ। ਜਦੋਂ ਸੁੱਤੀ ਉੱਠੀ ਨਾ ਉੱਠਣਾ, ਸਿੱਧਾ ਉਹਨਾਂ ਦੇ ਮੱਥੇ ਲੱਗਣਾ ਪਹਿਲਾਂ। ਮੈਨੂੰ ਪੋਤੀ ਨੀ, ਮੈਨੂੰ ਪੋਤਾ ਚਾਹੀਦਾ ਵਾ, ਘਰ ਦਾ ਵੰਸ਼ ਹੋਣਾ ਚਾਹੀਦਾ ਵਾ।
ਹਾਏ ਰੱਬਾ, ਜੇ ਹੁਣੇ ਮੇਰੇ ਨਾਲ ਇੰਨੀਆਂ ਜਿੱਦਾਂ ਕਰਨ ਡਈ ਆ ਤੇ ਜੇ ਕੱਲ ਨੂੰ ਮੇਰੇ ਘਰ ਧੀ ਹੋ ਗਈ ਤੇ ਮੈਂ ਕੀ ਕਰੂੰਗੀ?
ਕੱਢਤਾ ਅੱਜ ਮੈਂ ਕੰਨਾਂ ਵਿੱਚੋਂ ਦੀ, ਦੱਸੂਗੀ ਨਾ ਆਪਣੀ ਮਾਂ ਨੂੰ। ਵੀਹ ਨੌਗੇ ਦੇ ਕੇ ਦਸਾਂ ਦਾ ਚੇਤਾ ਹੀ ਭੁਲਾਤਾ। ਨਾਲੇ ਮੈਂ ਦੱਸਿਆ, ਮੈਂ ਕਿਹਾ ਸਵੇਰੇ ਆਉਣਾ ਤੇ ਦਸ ਨੌਗੇ ਲੈ ਆਵੇ, ਨਾਲ ਫਰੂਟ ਲਿਆਵੇ, ਨਾਲ ਡੱਬਾ ਲਿਆਵੇ, ਖਾਲੀ ਨਾ ਆ ਜੇ। ਸਾਰਾ ਕੁਛ ਲਿਆਉਣਾ ਚਾਹੀਦਾ। ਚਾਰ ਕੁ ਦੇ ਕੇ ਚੀਜ਼ਾਂ ਤੇ ਮੁੜ ਕੇ ਚੇਤਾ ਹੀ ਭੁਲਾਤਾ, ਮਗਰ ਹੀ ਨੀ ਬੌੜੇ ਕਿਤੇ। ਦੋ ਮਹੀਨੇ ਤਾਂ ਹੋ ਗਏ ਵਿਆਹ ਨੂੰ, ਅਜੇ ਤੱਕ ਮਗਰ ਕੋਈ ਬੌੜਿਆ ਨਹੀਂ। ਮੁੰਡਾ ਮੇਰਾ ਕਿਤੇ ਸੋਨੇ ਵਰਗਾ, ਇਹਨੇ ਤੇ ਜਾਣ ਕੇ ਕਦੇ ਅਸਲੀ ਰੂਪ ਹੁਣ ਕੱਢਿਆ। ਇਹਨੂੰ ਤਾਂ ਰਾਹ ਪਾਉਂਗੀ ਮੈਂ। ਰੀਸਾਂ ਦੀ ਨਾ ਉਹ ਹੱਥ ਲਾਇਆ ਮੈਲੀ ਹੁੰਦੀ ਆ। ਇਹਨੂੰ ਮੇਕਅਪ ਕਰਕੇ ਤੇ ਉਦੋਂ ਇਹਦਾ ਰੂਪ ਕੱਢ ਦਿੱਤਾ, ਅਸਲੀ ਰੂਪ ਤੇ ਇਹਨੇ ਹੁਣ ਵਿਖਾ ਲਿਆ। ਕੋਈ ਨੀ, ਇਹਨੂੰ ਮੈਂ ਦੱਸੂਗੀ। ਚੋਲਿਆਂ ਨੇ ਤੇ ਕਿਤੇ ਇੰਨਾ ਝੂਠ ਸਾਡੇ ਨਾਲ ਮਾਰਿਆ, ਵਿਚੋਲਿਆਂ ਨੂੰ ਵੀ ਮੈਂ ਬਾਅਦ ਚ ਮਿਲਣਾ ਵਾ। ਹੈਂ, ਸਾਡੀਆਂ ਦੋਵਾਂ ਜੀਆਂ ਦੀਆਂ ਸਾਪਾਂ ਬਣਾਈਆਂ ਵਾ, ਉਹਨਾਂ ਆਹ ਕੀਤਾ, ਮੁੰਡੇ ਦੀ ਕੜਾ ਬਣਾਇਆ, ਕਿਤੇ ਕੁਛ ਵੀ ਨੀ ਸਾਨੂੰ ਪਾਇਆ। ਹੈਂ, ਵਿਚੋਲੇ ਦੀ ਤੇ ਮੈਂ ਖਾਤਰ ਬਾਅਦ ਚ ਕਰਨੀ ਆ, ਪਹਿਲਾਂ ਕੱਲ ਨੂੰ ਆ ਲੈਣ ਦੇ ਮਾਂ ਨੂੰ, ਭਲਾ ਕੀ ਲਿਆਉਂਦੀ ਆ। ਹੈਂ, ਸਾਨੂੰ ਇਹਨਾਂ ਓਦਾਂ ਹੀ ਰੱਖਿਆ, ਅਸੀਂ ਤੇ ਕਦੇ ਤਗੜੇ ਘਰ ਵਿਆਹੁਣਾ ਸੀ ਮੁੰਡਾ, ਇਹਨਾਂ ਤੇ ਸਾਨੂੰ ਪਾਇਆ ਹੀ ਕੁਛ ਨੀ ਗਾ, ਅਸੀਂ ਤਾਂ ਭੋਲੇ ਹੀ ਮਾਰੇ ਗਏ। ਤੇ ਚੰਗੀ ਮਾਰ ਤੇ ਬੈਠੇ ਹਾਂ, ਸਾਨੂੰ ਕੀ ਪਤਾ ਸੀ ਸਾਨੂੰ ਕੁਛ ਵੀ ਹੋਣਾ ਨੀ। ਜਦੋਂ ਦੀ ਆਈ ਆ ਨਾ, ਪੁੱਠੇ ਹੀ ਕੰਮ ਹੋਣ ਡਏ ਆ, ਪਤਾ ਨੀ ਪੁੱਠੇ ਪੈਰਾਂ ਵਾਲੀ ਆ ਗਈ ਆ। ਕਿਤੇ ਮਾਲਕਾਂ ਨੇ ਪੋਤੀ ਨਹੀਂ ਧੀ ਨਾ ਜੇ, ਧੀ ਮੇਰੀ ਹੈਗੀ ਆ, ਜੇ ਇਹਦੇ ਘਰ ਧੀ ਆ ਗਈ ਨਾ ਤੇ ਮੇਰੀ ਧੀ ਦੀ ਕਦਰ ਘਟ ਜਾਣੀ। ਮਾਲਕਾ ਮੇਰੀ ਸੁਣ ਲੈ। ਇਹਨਾਂ ਨੇ ਸਿੱਸੋ ਪੰਜੇ ਚ ਹੀ ਪਾ ਛੱਡਿਆ। ਕੀ ਕਰੀਏ ਹੁਣ, ਏਦਾਂ ਸਾਡੇ ਦਿਨ ਲੰਘਣਗੇ? ਮੈਂ ਤਾਂ ਸ਼ਿਕਾਰੀ ਹੋ ਗਈ।
ਮੰਮੀ, ਕੀ ਹਾਲ ਹੈ? ਮੈਂ ਪੈ ਸਿਹਤ ਠੀਕ ਆ?
ਕੋਈ ਨੀ, ਏਦਾਂ ਹੀ ਪਈ ਆ, ਸੋਚਾਂ ਚ ਹੀ ਲੰਘਣ ਡਈ ਆ।
ਕੀ ਹੋਇਆ ਵਾ?